Moose wala ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਦੀਪ ਤੇ ਅੱਜ ਆਪਾਂ ਬਾਈ ਲਖਵਿੰਦਰ ਨਾਲ ਗੱਲ ਕਰਾਉਣੇ ਆ। ਖਿਆਲੇ ਪਹੁੰਚੇ ਆਪਾਂ ਮੱਝਾਂ ਦੇ dairy farm ਤੇ। ਤੇ ਅੱਜ ਦੀ ਵੀਡੀਓ ਬਹੁਤ ਮੋਟੀਵੇਸ਼ਨ ਵਾਲੀ ਹੋ ਰਹੀ ਆ, ਕਿਉਂਕਿ ਨੌਜਵਾਨ ਬਾਹਰ ਜਾ ਰਹੇ ਆ ਤੇ ਉਹਨਾਂ ਨੂੰ ਇੱਕ ਨਵੀਂ ਸੇਧ ਦੇ ਨਾਲ ਹੀ ਵੀਡੀਓ ਹੋਊਗੀ। ਤੇ ਵੀਡੀਓ ਦੱਬ ਕੇ ਸ਼ੇਅਰ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਬਾਈ ਤੋਂ ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਇਸ ਵੀਡੀਓ 'ਚ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਮ ਜੀ?
ਨਾਮ ਲਖਵਿੰਦਰ ਸਿੰਘ ਜੀ, ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ।
ਠੀਕ ਹੈ ਬਾਈ, ਆਪਾਂ ਨੂੰ ਜਾਣਕਾਰੀ ਦਿਓ, ਤੁਸੀਂ ਮੱਝਾਂ ਵਾਲੇ ਕੰਮ ਵੱਲ ਕਦੋਂ ਆਏ ਤੇ ਕਿੰਨੇ ਪਸ਼ੂਆਂ ਤੋਂ ਕੰਮ ਸਟਾਰਟ ਕੀਤਾ ਸੀ?
ਮੱਝਾਂ ਦੇ ਕੰਮ ਵੱਲ ਵੀਰੇ ਆਪਾਂ 2011 ਚ ਸਟਾਰਟਿੰਗ ਕਰੀ ਸੀ।
ਠੀਕ ਹੈ।
ਪਹਿਲਾਂ ਘਰੇ 5-7 ਮੱਝਾਂ ਰੱਖਦੇ ਸੀ।
ਠੀਕ ਹੈ।
2011 ਚ ਵੀ ਆਪਾਂ ਪਰਮਾਨੈਂਟ ਸ਼ਹਿਰ ਜਾਣਾ ਸਟਾਰਟ ਕਰਤਾ ਸੀ, ਵੀ ਬਿਜ਼ਨਸ ਬਣਾ ਲਿਆ ਐਂ ਕਹ ਲਓ।
ਬਾਈ ਨੇ ਮੰਨ ਲਓ 5-7 ਮੱਝਾਂ ਤੋਂ ਕੰਮ ਸਟਾਰਟ ਕਰਕੇ ਬਿਜ਼ਨਸ ਬਣਾ ਕੇ ਹੌਲੀ ਹੌਲੀ ਮੱਝਾਂ ਵਧਾਉਂਦਾ ਗਿਆ ਤੇ ਕੰਮ ਉਤਲੇ ਲੈਵਲ ਤੱਕ ਕਰਦਾ ਹੈ। ਹੁਣ ਬਾਈ ਦੀ ਵਧੀਆ ਜਾਣ ਪਛਾਣ ਮਾਨਸਾ ਬਣੀ ਵੀ ਆ। ਤੇ ਬਈ ਖੇਤੀ ਕਿੰਨੀ ਕਰਦੇ ਆਪਾਂ?
ਖੇਤੀ ਵੀਰੇ ਕਰਦੇ ਆ ਮੰਨ ਲਓ 24-25 ਕਿੱਲੇ।
ਠੀਕ ਹੈ ਵੀਰੇ, ਕਿਵੇਂ ਦੇਖਦੇ ਆਪਾਂ ਮੱਝਾਂ ਦੇ dairy farm ਤੇ ਖੇਤੀ ਦੇ ਕੰਪੈਰੀਜ਼ਨ 'ਚ, ਮੰਨ ਲਓ ਇੱਕ ਸਹਾਇਕ ਧੰਦੇ ਦੇ ਤੌਰ ਤੇ ਤੁਸੀਂ ਕਿਵੇਂ ਦੇਖਦੇ ਹੋ ਦੋਨਾਂ ਚੀਜ਼ਾਂ ਨੂੰ?
ਜਿਹੜਾ ਮੱਝਾਂ ਦਾ ਕਿੱਤਾ ਹੈ ਤੇ ਖੇਤੀ ਹੈ, ਇਹ ਦੋਨੇ ਵੀਰੇ ਮੇਲ ਖਾਂਦੇ ਨੇ।
ਠੀਕ ਹੈ ਵੀਰੇ।
ਜੇ ਹੁਣ ਆਪਾਂ ਖੇਤੀ ਕਰਾਂਗੇ, ਖੇਤੀ ਨਾਲ ਦੁਕਾਨਦਾਰੀ ਕੋਈ ਮੇਲ ਨਹੀਂ ਖਾਂਦੀ।
ਠੀਕ ਹੈ ਵੀਰੇ।
ਉਹਦੇ ਇੱਕ ਤਾਂ ਆਪਾਂ ਨੂੰ ਮੰਨ ਲੈ ਜਿਵੇਂ ਦਾਣਾ ਫੱਕਾ ਘਰ ਦਾ ਹੋ ਜਾਂਦਾ, ਤੂੜੀ ਘਰ ਦੀ ਹੋ ਗਈ, ਕਣਕ ਹੋ ਗਈ, ਦੂਜਾ ਹਰਾ ਘਰ ਦਾ ਹੋ ਗਿਆ।
ਹਾਂ ਹਾਂ ਵੀਰੇ, ਤੂੜੀ ਹੋ ਜਾਂਦੀ। ਠੀਕ ਹੈ। ਠੀਕ ਹੈ।
ਬਾਕੀ ਜਦੋਂ ਆਪਾਂ ਜਿਹੜਾ ਬੰਦਾ ਖੇਤੀ ਕਰਦਾ ਉਹ ਪਸ਼ੂ ਪਾਲ ਸਕਦਾ, ਉਹ ਇਹ ਕੰਮ ਨੂੰ ਕਰ ਸਕਦਾ।
ਠੀਕ ਹੈ। ਠੀਕ ਹੈ ਵੀਰੇ।
ਹਾਂਜੀ,
ਜਿਵੇਂ ਆਪਾਂ ਨੂੰ ਆੜ੍ਹਤੀ ਕੋਲੇ ਜਾਣ ਦੀ ਲੋੜ ਵੀ ਨਹੀਂ ਪੈਂਦੀ ਹੈ ਨਾ, ਜੇ ਦੋ ਚਾਰ ਮੱਝਾਂ ਰੱਖਦੇ ਆਪਾਂ।
ਕੋਈ ਲੋੜ ਨਹੀਂ, ਸਾਰਾ ਘਰ ਦਾ ਖਰਚਾ, ਬੱਚਿਆਂ ਦਾ ਪੜ੍ਹਾਈ ਲਿਖਾਈ ਦਾ ਖਰਚਾ ਸਾਰਾ, ਜੇ ਬੰਦਾ ਵਧੀਆ ਮਿਹਨਤ ਨਾਲ ਕੰਮ ਕਰਦਾ, ਇਹ ਸਾਰਾ ਇਹ 'ਚੋਂ ਚੱਲਦਾ।
ਹਾਂ ਵੀਰੇ। ਠੀਕ ਹੈ। ਹਾਂ ਵੀਰੇ, ਕੰਮ ਤਾਂ ਮਿਹਨਤ ਨਾਲ ਤੇ ਸ਼ੌਂਕ ਨਾਲ ਹੀ ਆਪਾਂ। ਜੇ ਮੰਨ ਲਾ ਆਪਾਂ ਕਹਿ ਕੇ ਲੋਨ ਲੈ ਕੇ ਫਾਰਮ ਸਟਾਰਟ ਕਰ ਲਈਏ ਤੇ ਕੰਮ ਕਰੀਏ ਨਾ, ਬੰਦੇ ਰੱਖ ਲਈਏ, ਤਾਂ ਉਹ ਨਾ ਪ੍ਰੋਫਿਟੇਬਲ ਨਹੀਂ ਹੁੰਦਾ। ਤੇ ਹੁਣ ਕਿੰਨੇ ਪਸ਼ੂ ਆ ਵੀਰੇ ਟੋਟਲ ਆਪਣੇ ਕੋਲ?
ਆਪਣੇ ਕੋਲੇ 45 ਕੁ ਦੇ ਕਰੀਬ ਪਸ਼ੂ ਹੋਣਗੇ ਸਾਰੇ ਛੋਟੇ ਵੱਡੇ।
ਠੀਕ ਹੈ। ਦੁੱਧ ਦੇ ਕਿੰਨੇ ਵੀਰੇ?
25 ਕੁ ਮੱਝਾਂ ਹੁਣ ਦੁੱਧ ਦਿੰਦੀਆਂ ਨੇ ਤੇ 5-7 ਮੱਝਾਂ ਹੁਣ 8-9 ਗਣ ਸੂਣ ਵਾਲੀਆਂ।
ਬਾਈ ਕਹਿੰਦਾ ਟੋਟਲ ਪਸ਼ੂ 45 ਨੇ ਬਾਈ ਕੋਲੇ ਤੇ 25 ਮੱਝਾਂ ਨੇ ਜਿਹੜੀਆਂ ਉਹ ਦੁੱਧ ਤੇ ਹੈਗੀਆਂ ਨੇ, ਕੁਛ ਡਰਾਈ ਕੀਤੀਆਂ ਨੇ ਤੇ ਕੁਛ ਸੂਣ ਵਾਲੀਆਂ ਹੋਣਗੀਆਂ। ਤੇ ਹੋਰ ਵੀਰੇ ਆਪਾਂ ਇਸ ਬਾਰੇ ਜਾਣਕਾਰੀ, ਜਿਵੇਂ ਆਪਾਂ ਕੋਈ ਫੀਡ ਵਗੈਰਾ ਪ੍ਰਬੰਧਨ।
ਫੀਡ ਤਾਂ ਆਪਾਂ ਵੀਰੇ ਕਦੇ ਵੀ ਕੰਪਨੀ ਕੁੰਪਨੀ ਦੀ ਤਾਂ ਕੋਈ ਯੂਜ਼ ਨਹੀਂ ਕਰੀ, ਘਰ ਦਾ ਦੇਸੀ ਦਾਣਾ ਹੀ ਚੱਲਦਾ।
ਠੀਕ। ਠੀਕ ਹੈ ਵੀਰੇ, ਉਹ ਆਪਾਂ ਜਾਣਕਾਰੀ।
ਹਾਂਜੀ, ਜਿਵੇਂ ਆਪਣੀ ਕਣਕ ਦੀ ਲੇਟੀ ਹੈ, ਵੜੇਵਿਆਂ ਦੀ ਖਲ ਹੋ ਗਈ ਤੇ ਛੋਲਿਆਂ ਦੀ ਚੂਰੀ ਹੋ ਗਈ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹੁਣ ਗਰਮੀ ਆ ਗਈ, ਹੁਣ ਅਸੀਂ ਵਿੱਚ ਜਿਉਂ ਤੇ ਸਰ੍ਹੋਂ ਐਡ ਕਰ ਲਈ।
ਛੋਲਿਆਂ ਚੂਰਾ। ਠੀਕ ਹੈ। ਗਰਮੀ ਦੇ ਹਿਸਾਬ ਨਾਲ ਬਾਈ ਕਹਿੰਦਾ ਉਹੋ ਜਿਹਾ ਥੋੜ੍ਹਾ ਜਿਹਾ ਫੀਡ 'ਚ ਚੇਂਜ ਕਰ ਦਿੰਦੇ ਆ।
ਹਾਂ, ਹਾਂਜੀ।
ਤੇ ਇੱਕ ਵੀਰੇ ਜਿਵੇਂ ਦੁੱਧ ਵਾਲੇ ਪਸ਼ੂਆਂ ਨੂੰ ਜਾਂ ਮੰਨ ਲਾ ਸੂਣ ਵਾਲੇ ਪਸ਼ੂਆਂ ਨੂੰ ਇੱਕੋ ਹੀ ਦਿੰਦੇ ਆ ਫੀਡ ਆਪਾਂ?
ਨਹੀਂ, ਜਦੋਂ ਤੱਕ ਸਾਡੀ ਮੱਝ ਦੁੱਧ ਦਿੰਦੀ ਆ ਉਦੋਂ ਤਾਂ ਇਹ ਚੀਜ਼ ਦਿੰਦੇ ਹਾਂ ਪੂਰੀ ਫੁੱਲ ਡੋਜ਼ ਤੇ ਜਿੰਨੀ ਵੀ ਉਹ ਖਾ ਸਕਦੀ ਹੈ।
ਠੀਕ ਆ। ਠੀਕ ਹੈ ਵੀਰੇ।
ਜਦੋਂ ਉਹ ਦੁੱਧ ਦੇਣਾ ਬੰਦ ਕਰਦੀ ਹੈ ਉਦੋਂ ਉਹਦਾ ਇਹ ਸਮਾਨ ਘਟਾ ਦਿੰਦੇ ਹਾਂ, ਵੀ ਕੋਈ ਚੋਕਰ ਵਗੈਰਾ ਵੀ ਉਹਦਾ ਬਸ ਢਿੱਡ ਜਾ ਭਰੇ, ਫਿਰ ਉਹ ਅਗਲੇ ਸੂਏ ਫਿਰ ਉਹ ਵਧੀਆ ਦਾਣਾ ਖਾਂਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਜਿਵੇਂ ਵੀਰੇ ਆਰਟੀਫਿਸ਼ਅਲ ਚੀਜ਼ਾਂ ਆਈ ਜਾਂਦੀਆਂ ਨੇ ਮਾਰਕੀਟ 'ਚ ਨਾ, ਲੇਵਾ ਬਣਾਉਣ ਵਾਸਤੇ ਜਾਂ ਇੱਦਾਂ ਦੀਆਂ ਉਹ ਚੀਜ਼ਾਂ ਆਪਾਂ ਕਿ ਨਹੀਂ?
ਪਹਿਲਾਂ ਵਰਤੀਆਂ ਜ਼ਰੂਰ ਨੇ, ਪਰ ਇਹ ਗੱਲਾਂ ਫੇਕ ਹੀ ਨੇ।
ਠੀਕ ਹੈ।
ਜਿਹੜੇ ਦੇਸੀ ਚੀਜ਼ ਹੈ ਦੇਸੀ ਵੀ ਹੈ।
ਇਹ ਚੀਜ਼ਾਂ ਵੀਰੇ ਸੋਤੋਂ ਅਸੀਂ ਤਾਂ ਪੁੱਛਣਾ, ਜਿਵੇਂ ਤੁਹਾਨੂੰ ਐਕਸਪੀਰੀਅੰਸ ਆ, 12-13 ਸਾਲਾਂ ਦਾ ਐਕਸਪੀਰੀਅੰਸ ਆ ਨਾ, ਐਕਸਪੀਰੀਅੰਸ ਹਿਸਾਬ ਨਾਲ ਬੰਦਾ ਸ਼ੇਅਰ ਕਰ ਸਕਦਾ। ਕੋਈ ਨਵੇਂ ਮੁੰਡੇ ਜਿਹੜੇ ਜੁੜਦੇ ਆ, ਉਹਨਾਂ ਨੂੰ ਤਾਂ ਮਾਰਕੀਟ ਵਾਲੇ ਨਹੀਂ ਲੋਟ ਆਉਂਦੇ, ਪ੍ਰੋਟੀਨ ਪਾ ਦਿਓ, ਕੈਲਸ਼ੀਅਮ ਪਾ ਦਿਓ, ਆਹ ਚੀਜ਼ਾਂ ਪਾ ਦਿਓ।
ਸਾਡੇ ਵੀ ਵੀਰੇ ਬਹੁਤ ਆਉਂਦੇ ਨੇ, ਪਰ ਸਾਡਾ ਲਾਣੇਦਾਰ ਵੜਨ ਹੀ ਨਹੀਂ ਦਿੰਦਾ ਅੰਦਰ।
ਹਾਂ, ਠੀਕ ਹੈ,
ਕਿਉਂ ਜਿਹੜੀ ਆਪਾਂ ਜਿੰਨੀ ਮੱਝ ਨੇ ਦੁੱਧ ਦੇਣਾ ਤਾਂ ਉਹਦੀ ਕਪੈਸਿਟੀ ਨਾਲ ਦੇਣਾ।
ਠੀਕ ਹੈ ਵੀਰੇ,
ਜੇ ਆਪਾਂ ਆਲਸੂ ਪਲਸੂ ਦੇਈ ਜਾਵਾਂਗੇ, ਉਹਦੇ ਨਾਲ ਕੀ ਹੈ, ਇੱਕ ਤਾਂ ਮੱਝ ਖਰਾਬ ਹੋ ਜਾਂਦੀ ਹੈ, ਦੂਜੇ ਆਪਣੇ ਪੈਸੇ ਜਾਂਦੇ ਨੇ।
ਠੀਕ ਠੀਕ ਹੈ। ਇੱਕ ਵੀਰੇ ਜਿਵੇਂ ਆਪਾਂ ਵੀਡੀਓ 'ਚ ਦੇਖਦੇ ਰਹਿੰਦੇ ਹਾਂ ਵੀ ਮੱਝਾਂ ਦੇ ਰੇਟ ਬਹੁਤ ਜ਼ਿਆਦਾ ਹਾਈ ਕਰ ਰੱਖੇ ਨੇ ਲੋਕਾਂ ਦੇ। ਮੰਨ ਲਓ ਆਪਾਂ ਨਾਰਮਲ ਲੈਂਦੇ ਹਾਂ 80,000 ਤੋਂ ਲੱਖ ਦੇ ਵਿੱਚ ਵਿੱਚ ਆ ਜਾਂਦੇ ਨੇ। ਆਪਣੇ ਕੋਲੇ ਕਿੰਨੇ ਕੁ ਪੈਸਿਆਂ ਵਾਲੀਆਂ ਮੱਝਾਂ ਨੇ?
ਸਾਡੇ ਕੋਲੇ ਵੀਰੇ 50,000 ਤੋਂ ਲੈ ਕੇ ਇਸ ਵਾਰ ਅਸੀਂ 1,60,000-70 ਤੱਕ ਵੀ ਮੱਝਾਂ ਖਰੀਦੀਆਂ ਨੇ।
ਹੁਣ 50,000 ਦੀ ਮੱਝ ਮਿਲ ਜਾਂਦੀ ਹੈ ਵੀਰੇ?
ਪਿਛਲੇ ਸਾਲ ਅਸੀਂ ਮੱਝਾਂ ਲਈਆਂ ਸੀ ਦੋ ਤਿੰਨ, ਕੋਈ 50 ਦੀ, ਕੋਈ 52 ਦੀ, ਇੱਕ ਪਿਛਲੇ ਸੂਏ 46,000 ਦੀ ਮੱਝ ਵੀ ਲਈ ਸੀ।
ਠੀਕ ਹੈ, ਠੀਕ ਹੈ। ਇੱਕ ਦਰਸ਼ਕੋ ਤੁਹਾਨੂੰ ਗੱਲ ਇੱਕ ਹੋਰ ਦੱਸਦੀ ਅਸੀਂ, ਬਾਈ ਮੰਨ ਲਾ ਕੋਈ ਵਪਾਰ ਦਾ ਕੰਮ ਨਹੀਂ ਕਰਦਾ। ਬਾਈ ਨੇ ਸਾਨੂੰ ਪਹਿਲਾਂ ਕਹਿਤਾ ਸੀਗਾ ਵੀ ਕੋਈ ਮੈਂ ਕੱਟੀਆਂ ਵੇਚਦਾ ਨਹੀਂ ਹੈਗਾ ਜਾਂ ਪਸ਼ੂ ਵੇਚਦਾ ਨਹੀਂ ਹੈਗਾ ਗਾਂ।
ਬਈ ਆਪਾਂ ਨਾ ਤਾਂ ਯਾਰ ਕੋਈ ਵੀਡੀਓ ਦੇ ਥਰੂ ਕੱਟੀ ਸੇਲ ਕਰਨੀ ਹੈ, ਨਾ ਕੋਈ ਵੱਛੀ, ਨਾ ਮੱਝ, ਨਾ ਹੀ ਵੀਡੀਓ ਦੇ ਸਹਾਰੇ ਆਪਾਂ ਦੁੱਧ ਵੇਚਣਾ।
ਠੀਕ ਹੈ। ਇਹੀ ਗੱਲ ਵੀਰੇ ਸਾਡੀ ਹੈ ਵੀ ਅਸੀਂ ਯੰਗਸਟਰ ਨੂੰ ਮੋਟੀਵੇਸ਼ਨ ਹੀ ਕਰਨਾ ਚਾਹੁੰਦੇ ਵੀ ਇਸ ਕੰਮ 'ਚ ਪ੍ਰੋਫਿਟ ਹੈਗਾ ਗਾ ਜੇ ਮਿਹਨਤ ਨਾਲ ਆਪਾਂ ਕਰਾਂਗੇ। ਤੇ ਜੇ ਵੀਰੇ ਇਨਕਮ ਦੀ ਗੱਲ ਕਰੀਏ, ਇੱਕ ਪਸ਼ੂ ਤੋਂ ਆਪਾਂ ਮੰਨ ਲਾ ਪਸ਼ੂ ਦੀ ਲਾ ਲਓ ਮੰਥਲੀ ਇਨਕਮ, ਚੱਲ ਚੰਗੀ ਮਾੜੀ ਮੱਝ ਲਾ ਲਓ, ਮੰਨ ਲਓ 12-15 ਕਿਲੋ ਵਾਲੀ, ਤਾਂ ਉਹਦਾ ਆਪਾਂ ਕੀ ਪ੍ਰੋਫਿਟ ਦੇ ਸਕਦੇ ਹਾਂ ਵੀ ਪਰਸੈਂਟ ਦੇ ਹਿਸਾਬ ਨਾਲ, ਖਾਦ ਦਾ ਖਰਚਾ ਕੱਢ ਕੇ, ਸਾਰਾ ਖੁਰਾਕ ਦਾ ਕੱਢ ਕੇ, ਕੋਈ ਮੈਡੀਕਲ ਦਾ ਕੱਢ ਕੇ, ਆਪਾਂ ਕਿੰਨਾ ਕੁ ਤੁਹਾਡੇ ਐਕਸਪੀਰੀਅੰਸ ਨਾਲ ਕਿੰਨਾ ਕੁ ਕਹਿ ਸਕਦੇ ਤੁਸੀਂ ਪ੍ਰੋਫਿਟ ਇੱਕ ਮੱਝ ਦੇ ਸਕਦੀ ਹੈ ਮੰਥਲੀ?
ਜੇ ਸਾਲ ਦਾ ਲਾਈਏ ਵੀਰੇ, ਰੋਜ਼ ਦਾ ਰੂਟੀਨ ਦਾ, ਜਿਹੜੀ ਚੰਗੀ ਮੱਝ ਹੈ 150 ਰੁਪਈਆ ਬਚਾਉਂਦੀ ਹੈ ਰੋਜ਼ ਦਾ।
ਹਾਂ, 150 ਰੁਪਏ ਬਚਾ ਦਿੰਦੇ। ਠੀਕ ਹੈ ਵੀਰੇ। ਤੇ ਇਹ ਤੁਸੀਂ ਦੱਸ ਦਿੱਤਾ ਵੀ ਮੱਝਾਂ ਬਾਈ ਕੋਲੇ 50,000 ਤੋਂ ਲੈ ਕੇ 1.25 ਲੱਖ ਤੱਕ ਨੇ, ਠੀਕ ਆ। ਤੇ ਹੋਰ ਵੀਰੇ ਕੋਈ ਇਹ ਨੌਜਵਾਨਾਂ ਨੂੰ ਜਾਣਕਾਰੀ ਦੇਣੀ ਚਾਹੋ ਤੁਸੀਂ? ਮੱਝਾਂ ਅਸੀਂ ਵੀਡੀਓ ਦੇ ਵਿੱਚ ਦਿਖਾਈ ਦੇਵਾਂਗੇ, ਕੈਮਰਾ ਮਾਰ ਦਿਆਂਗੇ।
ਜਾਣਕਾਰੀ ਤਾਂ ਇਹੀ ਹੈ ਵੀਰੇ, ਜਿਵੇਂ ਹੁਣ ਆਪਾਂ ਨੇ ਮੁੰਡੇ ਦੇਖਦੇ ਹਾਂ ਬਾਹਰ ਨੂੰ ਭੱਜੇ ਜਾਂਦੇ ਆ, ਯਾਰ ਇੱਥੇ ਕੁਛ ਹੈ ਹੀ ਨਹੀਂ ਹੈ ਇਹਨੂੰ। ਇੱਥੇ ਜਿਹਨੇ ਕਰਨਾ ਸਭ ਕੁਛ ਹੈ। ਜੇ ਬੰਦੇ ਨੇ ਮੰਨ ਲੈ ਮਿਹਨਤ ਕਰਨੀ ਹੈ, ਕੰਮ ਕਰਨਾ, ਉੱਥੇ ਵੀ ਉਹੀ ਕੰਮ ਹੈ, ਉਰੇ ਵੀ ਇਹੀ ਕੰਮ ਹੈ।
ਉਹੀ ਕੰਮ ਆ।
ਉਹਦੇ ਨਾਲ ਐਂ ਵੀ ਜੇ ਆਪਾਂ ਕਿੱਲਾ ਕਿੱਲਾ ਵੇਚ ਕੇ ਬਾਹਰ ਭੱਜੇ ਜਾਂਦੇ ਹਾਂ, ਬਾਹਰ ਕੀ ਕਰਾਂਗੇ, ਉਹੀ ਦਿਹਾੜੀਆਂ ਇੱਥੇ ਨੇ।
ਹਾਂ
ਉਹਦੇ ਨੂੰ ਤਾਂ ਐਂ ਵੀ ਜਿਹੜੇ ਆਪਣੇ 2 ਕਿੱਲੇ ਨੇ ਉਹ ਵੀ ਬਚਾ ਲਈਏ ਅਤੇ ਆਪਾਂ ਨੂੰ 2 ਰੁਪਈਏ ਬਣ ਵੀ ਜਾਣ।
ਹਾਂ, ਆਹ ਗੱਲ ਬਾਈ ਨੇ ਬਹੁਤ ਚੰਗੀ ਸੀ। ਉੱਥੇ ਬਈ ਆਪਾਂ ਕਿਸੇ ਦੇ ਥੱਲੇ ਲੱਗ ਕੇ ਕੰਮ ਕਰਾਂਗੇ ਤੇ ਇੱਥੇ ਆਪਦਾ ਕੰਮ ਆ।
ਇੱਥੇ ਆਪਦਾ ਕੰਮ।
ਤੇ ਇੱਕ ਵੀਰੇ ਆਪਾਂ ਜਿਵੇਂ ਹੁਣ 40-45 ਪਸ਼ੂ ਨੇ, ਇਹਨਾਂ ਨੂੰ ਸਾਂਭਣ ਵਾਸਤੇ ਲੇਬਰ ਕੋਈ ਰੱਖੀ ਆਪਾਂ?
ਨਹੀਂ, ਲੇਬਰ ਕੋਈ ਨਹੀਂ, ਸਾਡਾ ਸਾਰਾ ਘਰ ਦਾ ਪਰਿਵਾਰ ਸਾਂਭਦਾ।
ਕਿੰਨੇ ਮੈਂਬਰ ਆ ਵੀਰੇ?
ਮੈਂ ਹੋ ਗਿਆ, ਮੇਰੀ ਘਰ ਵਾਲੀ, ਮੰਮੀ, ਆਪਣਾ ਭਾਈ ਹੈ, ਉਹਦੇ ਘਰ ਵਾਲੀ ਹੋ ਗਈ, ਜਵਾਕ ਵੀ ਲੱਗ ਜਾਂਦੇ ਨੇ।
ਠੀਕ।
ਮੇਨ ਯਾਰ ਇਹਦਾ ਜਿਹੜਾ ਧੁਰਾ ਉਹ ਸਾਡੀਆਂ ਬੁੜੀਆਂ ਨੇ।
ਇਕੱਠ ਦਾ ਕੰਮ ਆ ਬਾਈ ਕਹਿੰਦਾ, ਤੇ ਸਾਰਾ ਪਰਿਵਾਰ ਜੁੜ ਕੇ ਕੰਮ ਕਰਦਾ। 45 ਪਸ਼ੂਆਂ ਦੇ ਵਿੱਚ ਕੋਈ ਲੇਬਰ ਨਹੀਂ ਪਾਈ ਬਾਈ ਹਰਿਆਂ ਨੇ। ਮੰਨ ਲਾ ਬਾਈ ਦੀ ਵਾਈਫ ਲਾ ਲਓ, ਭਰਜਾਈ ਲਾ ਲਓ, ਸਾਰਾ ਪਰਿਵਾਰ ਆ, ਮਾਤਾ ਹਰੇ, ਸਾਰਾ ਪਰਿਵਾਰ ਮਿਲ ਕੇ ਕੰਮ ਕਰਦਾ, ਤਾਂ ਹੀ ਇਹ ਧੰਦਾ ਪ੍ਰੋਫਿਟੇਬਲ ਆ ਨਾ ਵੀਰੇ। ਜਿਵੇਂ ਫੈਮਲੀਆਂ ਛੋਟੀਆਂ ਹੋਈ ਜਾਂਦੀਆਂ ਨੇ, ਉਹਨਾਂ 'ਚ ਇਹ ਤਾਂ ਹੀ ਨਹੀਂ ਕਾਮਯਾਬ।
ਜਦੋਂ ਆਪਾਂ ਕਹਿੰਦੇ ਨੇ ਯਾਰ ਵੇਚ ਦਾ ਕੁਛ ਬਚਦਾ ਨਹੀਂ, ਅਗਲਾ ਅੱਡ ਹੋਣ ਨੂੰ ਉੱਡ ਲੈਂਦਾ, ਜੇ ਬੰਦਾ ਇਕੱਠ ਹੈ ਸਾਰਾ ਕੁਛ ਹੋ ਜਾਂਦਾ, ਖੇਤੀ ਵੀ ਹੋਊਗੀ ਨਾਲ ਨਾਲ ਪਸ਼ੂ ਵੀ ਸਾਂਭੇ ਜਾਣਗੇ, ਨਾਲ ਇੱਕ ਦੋ ਪਸ਼ੂ ਪਾਲ ਕੇ ਵੇਚੇ ਵੀ ਜਾਂਦੇ ਆ, ਨਾਲ ਹੀ ਦੁੱਧ ਪਈ ਜਾਂਦਾ।
ਠੀਕ ਹੈ ਵੀਰੇ। ਠੀਕ ਹੈ।
ਬਹੁਤ ਵਧੀਆ ਧੰਦਾ।
ਤੇ ਇੱਕ ਨਸਲ ਸੁਧਾਰ ਵਾਸਤੇ ਵੀਰੇ ਆਪਾਂ ਵੀ ਕੋਈ ਮੈਸੇਜ ਦੇਣਾ ਚਾਹੋ?
ਮੈਸੇਜ ਤਾਂ ਇਹੀ ਹੈ, ਇੱਕ ਤਾਂ ਵੀਰੇ ਜੇ ਆਪਾਂ ਨੂੰ ਵਧੀਆ ਸੀਮਨ ਰਖਵਾਈਏ, ਚੰਗੀ ਖੁਰਾਕ ਦਈਏ ਪਸ਼ੂਆਂ ਨੂੰ, ਵਧੀਆ ਸੀਮਨ ਤੋਂ ਚੰਗੀਆਂ ਕੱਟੀਆਂ ਹੋ ਜਾਣਗੀਆਂ ਜਿਹੜੀਆਂ ਵੱਧ ਦੁੱਧ ਦਿੰਦੀਆਂ, ਕਿਉਂ ਹੁਣ ਮਹਿੰਗਾਈ ਦਾ ਟਾਈਮ ਹੈ, ਥੋੜ੍ਹੇ ਦੁੱਧ ਨਾਲ ਵੀ ਆਮਦਨ ਨਹੀਂ ਹੁੰਦੀ।
ਠੀਕ ਹੈ ਜੀ। ਠੀਕ ਹੈ। ਹੂੰ।
ਜੇ ਚੰਗਾ ਸੀਮਨ ਹੋਊ, ਚੰਗੀਆਂ ਕੱਟੀਆਂ ਹੋਣਗੀਆਂ, ਚੰਗੇ ਹੀ ਫਿਰ ਉਹ ਵਿਕਣਗੀਆਂ ਚੰਗੇ ਭਾਅ 'ਚ।
ਠੀਕ ਹੈ। ਠੀਕ ਹੈ।
ਹਾਂਜੀ,
ਤੇ ਇੱਕ ਵੀਰੇ ਮੰਥਲੀ ਮੰਨ ਲਾ ਆਪਾਂ ਹਿਸਾਬ ਕਿਤਾਬ ਲਾਉਂਦੇ ਹੋਵਾਂਗੇ, ਆਪਣਾ ਦੁੱਧ ਕਿੰਨੇ ਦਾ ਪੈ ਜਾਂਦਾ ਸਾਰਾ?
ਵਧੀਆ, ਪੂਰਾ ਵਧੀਆ ਰੇਟ ਪੈਂਦਾ ਯਾਰ, ਖਰਚੇ ਖੁਰਚੇ ਕੱਢ ਕੇ ਪੂਰੀ ਵਧੀਆ ਕਮਾਈ ਹੈ।
2 ਕੁਇੰਟਲ ਦੇ ਗੇੜ ਕਹਿਣਾ ਤੁਸੀਂ ਹਨਾ?
ਹਾਂਜੀ ਹਾਂ,
ਠੀਕ ਆ। ਮੰਨ ਲਾ 1.5 ਲੱਖ ਦਾ ਬਣ ਜਾਂਦਾ ਹੋਣਾ ਵੀਰੇ, 1,40,000 ਦਾ।
ਹਾਂ ਵਧੀਆ।
ਚਲੋ ਉਹ ਤਾਂ ਪ੍ਰੋਫਿਟ ਤਾਂ ਪਸ਼ੂ ਨੇ ਖਰਚਾ ਤਾਂ ਖਾਣਾ ਹੀ ਆ, ਆਪਾਂ ਦੁੱਧ ਦੀ ਗੱਲ ਕਰਦੇ ਹਾਂ।
ਹਾਂ ਹਾਂਜੀ, ਹਾਂ ਹਾਂਜੀ
ਉਹ ਤਾਂ ਬਾਈ ਨੇ ਦੱਸ ਹੀ ਦਿੱਤਾ ਵੀ 150 ਰੁਪਈਆ ਚੰਗੀ ਮੱਝ ਬਚਾਉਂਦੀ ਹੈ ਇੱਕ।
ਹਾਂ, ਉਹ ਤੁਹਾਨੂੰ ਦੱਸਿਆ ਵੀ ਸਾਰੇ ਨਗ ਟੋਟਲ ਅਸੀਂ ਦੜਾ ਹੀ ਢਾਲਦੇ ਹੁੰਦੇ ਹਾਂ ਵੀ ਛੋਟੇ ਵੱਡੇ, ਕੋਈ ਦੁੱਧ ਦਿੰਦੀ ਵੀ ਨਹੀਂ, ਉਹ ਵੀ ਵਿੱਚ ਆ ਗਈ।
ਹਾਂ ਹਾਂ, ਦੜਾ। ਠੀਕ ਆ। ਤੇ ਆਪਾਂ ਇੱਕ ਵਾਰੀ ਲਖਵਿੰਦਰ ਸਾਨੂੰ ਇਹਨਾਂ ਦੇ ਦਾਣੇ ਪ੍ਰਬੰਧਨ ਬਾਰੇ ਜਾਣਕਾਰੀ ਦਿਓ।
ਦਾਣਾ ਵੀਰੇ ਆਪਾਂ ਇੱਕ ਤਾਂ ਕਣਕ ਦੀ ਲੇਟੀ ਪਾਉਣਾ, ਇੱਕ ਛੋਲਿਆਂ ਦੀ ਚੂਰੀ, ਇੱਕ ਵੜੇਵਿਆਂ ਦੀ ਖਲ।
ਠੀਕ ਆ। ਠੀਕ ਹੈ। ਤੇ ਚਾਰ ਚੂਰ ਵੀਰੇ?
ਚਾਰ ਚੂਰ ਨਹੀਂ ਕਦੇ ਵੀ ਪਾਏ।
ਠੀਕ ਆ। ਤੇ ਹੋਰ ਵੀਰੇ ਜਿਵੇਂ ਮਿਕਸਰ ਵਗੈਰਾ ਹੁੰਦੇ ਉਹ,
ਨਾ, ਮਿਨਰਲ ਮਿਕਸਚਰ ਦੇ ਦਿੰਦੇ ਹਾਂ ਅਤੇ ਬਰੋਟੋਨ ਦੇ ਦਿੰਦੇ ਹਾਂ, ਲੀਵਰਟੋਨ।
ਉਹਦੀ ਡੋਜ਼ ਵੀਰੇ?
ਡੋਜ਼ ਉਹਦੀ ਬਸ ਕਿਸੇ ਕੰਪਨੀ ਦੇ ਹਿਸਾਬ ਨਾਲ ਹੁੰਦੀ ਹੈ, ਕਿਸੇ ਦੀ 100 ਗ੍ਰਾਮ, ਕਿਸੇ ਦੀ 50 ਗ੍ਰਾਮ।
ਠੀਕ ਆ। ਤੇ ਇੱਕ ਜਿਵੇਂ ਆਪਾਂ ਵੀਡੀਓ 'ਚ ਦੇਖ ਹੀ ਰਹੋਗੇ ਤੁਸੀਂ, ਜਿਵੇਂ ਬਾਈ ਨੇ ਆਹ ਖੁਰਨੀਆਂ ਦਾ ਪ੍ਰਬੰਧ ਕੀਤਾ ਵੀਰੇ, ਪਾਣੀ ਛੱਡ ਰੱਖਿਆ ਤੁਸੀਂ, ਇਹਦਾ ਵੀਰੇ ਕੀ ਬੈਨੀਫਿਟ ਆ?
ਹਾਂਜੀ, ਇਹਦਾ ਐਂ ਵੀ ਇੱਕ ਤਾਂ ਆਪਾਂ ਨੂੰ ਖੋਲ੍ਹ ਕੇ ਪਾਣੀ ਪਿਆਉਣ 'ਤੇ ਇੰਨੇ ਪਸ਼ੂਆਂ ਨੂੰ ਟਾਈਮ ਲੱਗਦਾ, ਦੂਜਾ ਇਹਨਾਂ ਦੇ 24 ਘੰਟੇ ਪਾਣੀ ਕੋਲੇ ਰਹਿੰਦਾ, ਜਦੋਂ ਜੀਅ ਕਰਿਆ ਜਿਹਨੇ ਜਿੰਨੀ ਲੋੜ ਹੈ ਪੀ ਲਿਆ, ਉਹਦਾ ਫਿਰ ਦੁੱਧ 'ਤੇ ਵੀ ਅਸਰ ਪੈਂਦਾ, ਵਧੀਆ ਦੁੱਧ ਦਿੰਦੀਆਂ, ਪਾਣੀ ਤੋਂ ਹੀ ਦੁੱਧ ਬਣਨਾ।
ਠੀਕ ਆ ਵੀਰੇ। ਇਹ ਫਿਰ ਜਦੋਂ ਵੀਰੇ ਮੰਨ ਲਓ ਸੰਨੀ ਪਾਉਣੇ ਆਪਾਂ ਤੇ ਉਦੋਂ ਪਾਣੀ ਕੱਢ ਦਿੰਦੇ?
ਹਾਂਜੀ, ਉਦੋਂ 10-20 ਮਿੰਟ ਪਹਿਲਾਂ ਕੱਢ ਦਾਂ।
ਠੀਕ ਆ ਬਾਈ, ਆਹ ਗੱਲ ਬਹੁਤ ਵਧੀਆ ਰੱਖੀ, ਟਾਈਮ ਬਚਦਾ। ਜਿਵੇਂ 40 ਮੱਝਾਂ ਨੂੰ ਆਪਾਂ ਮੰਨ ਲਓ ਖੋਲ੍ਹ ਖੋਲ੍ਹ ਕੇ ਲਿਜਾਵਾਂਗੇ ਤੇ ਕਈ ਵਾਰੀ ਪਸ਼ੂ ਭੱਜ ਨੱਠ ਵੀ ਕਰਨ ਜਾਂਦਾ। ਬਾਈ ਕਹਿੰਦਾ ਤੂੰ ਮੰਨ ਲਓ ਸੰਨੀ ਚੱਕ ਕੇ ਅਸੀਂ ਉਹਦੇ 'ਚ ਪਾਣੀ ਛੱਡ ਦਿੰਦੇ ਹਾਂ ਤੇ ਜਦੋਂ ਜਿਹੜੀ ਨੂੰ ਲੋੜ ਹੁੰਦੀ ਹੈ, ਜਿੰਨੇ ਘੰਟੇ ਪਾਣੀ ਰਹਿੰਦਾ ਉਨੇ ਘੰਟੇ ਪੀ ਲੈਂਦਾ।
ਹਾਂਜੀ ਹਾਂ,
ਤੇ ਇੱਕ ਵੀਰੇ ਜਿਵੇਂ ਆਪਾਂ ਵੀਡੀਓ ਦੇਖਦੇ ਰਹਿੰਦੇ ਹਾਂ ਵੀ 24 ਲੀਟਰ ਵਾਲੀ ਮੱਝ, 25 ਲੀਟਰ ਵਾਲੀ ਮੱਝ, ਠੀਕ ਆ, ਉਹਦੇ ਬਾਰੇ ਜਾਣਕਾਰੀ ਦਿਓ ਵੀਰੇ ਵੀ ਮੱਝ ਦਾ ਮੰਨ ਲਾ ਤੁਹਾਡੇ ਕੋਲੇ ਕਿੰਨਾ ਕੁ ਆਪਾਂ ਕਹਿ ਸਕਦੇ ਹਾਂ ਵੀ ਰਿਕਾਰਡ ਦੁੱਧ ਹੋ ਸਕਦਾ ਜਿਹੜਾ ਐਵਰੇਜ ਹੁੰਦਾ? ਚਲੋ ਇੱਕ ਅੱਧੀ ਤਾਂ ਹੋ ਸਕਦੀ ਹੈ ਵੱਧ ਵਾਲੀ।
ਆਪਣੇ ਕੋਲੇ ਵੀਰੇ ਨਾ ਗੱਪ ਨਹੀਂ ਸੱਚ ਹੈ, 15 ਤੋਂ ਲੈ ਕੇ 18 ਕੁ ਲੀਟਰ ਤੱਕ ਮੱਝਾਂ ਹੈਗੀਆਂ ਨੇ।
ਵੀ ਬਹੁਤ ਚੰਗਾ ਰਿਕਾਰਡ ਆ 15 15 18 ਲੀਟਰ ਵਾਲੀ।
ਹਾਂ, ਜਿਵੇਂ ਹੁਣ ਆਪਣੇ ਕੋਲ ਇੰਨੀਆਂ ਮੱਝਾਂ ਨੇ, ਇੱਕ ਲਾਈਨ 'ਚ ਖੜੀਆਂ ਨੇ, ਜੇ ਤਾਂ ਕੋਈ ਟਾਮੀ ਮੱਝ ਹੋਵੇ ਉਹ ਤਾਂ 1-2 ਲੀਟਰ ਵੱਧ ਵੀ ਦੇ ਦੂਗੀ, ਜਿਹਦੀ ਅਲੱਗ ਸੇਵਾ ਹੋਵੇ, ਅਲੱਗ ਬੰਨੀ ਹੋਈ ਹੈ।
ਹਾਂ, ਠੀਕ ਆ ਉਹ। ਠੀਕ
ਹੁਣ ਇਹ ਲਾਈਨ 'ਚ ਖੜੀਆਂ ਨੇ ਵੀ 15 ਤੋਂ ਲੈ ਕੇ 18 ਤੱਕ ਆਪਣੇ ਕੋਲ ਹੈਗੀਆਂ ਨੇ ਮੱਝਾਂ।
ਠੀਕ ਆ। ਜਿਵੇਂ ਬਾਈ ਦੀ ਦੇਸੀ ਫੀਡ ਆ ਮੰਨ ਲਓ, ਘਰ ਦੀ ਮੰਨ ਲਓ, ਉਹ 'ਤੇ ਜੇ ਕੋਈ 15 16 ਲੀਟਰ ਦੁੱਧ ਉਸ ਫੀਡ 'ਤੇ ਦੇਈ ਜਾਂਦੀ ਆ ਤਾਂ ਉਹ ਬਹੁਤ ਚੰਗੀ ਗੱਲ ਆ ਬਜ਼ਾਰੂ ਫੀਡ ਨਾਲੋਂ। ਬਜ਼ਾਰੂ ਫੀਡ ਜਿਵੇਂ ਵੀਰੇ ਨੁਕਸਾਨ ਵੀ ਹੁੰਦਾ ਬਜ਼ਾਰੂ ਫੀਡ ਦੇ ਨਾ।
ਉਹਦੇ ਨਾਲ ਐਂ ਵੀਰ ਪਸ਼ੂ ਆਪਣਾ ਵੀ ਜੇ ਜ਼ਿਆਦਾ ਦੁੱਧ ਲਵਾਂਗੇ ਨਾ, ਪਸ਼ੂ ਖੁਰ ਜਾਂਦੇ ਨੇ ਕਹਿ ਲੈ।
ਠੀਕ ਆ।
ਜੇ ਆਪਾਂ ਦੇਸੀ ਦਾਣਾ ਦੇਵਾਂਗੇ, ਉਹ ਅਜੇ ਐਤਕੀ ਆਪਾਂ ਡੇਢ ਦੀ ਮੈਂਸ ਲੈ ਲਈ, ਜਦੋਂ ਦੇਸੀ ਦਾਣੇ ਨਾਲ ਵਧੀਆ ਸਿਹਤ ਰਹੂਗੀ, ਉਹ ਮੁਨਾਫਾ ਦੇਊ।
ਮੰਨ ਲਓ ਦੁੱਧ ਤਾਂ ਕਿਰਾਂ ਜ਼ਿਆਦਾ ਦੇ ਦੂ ਤੇ ਉਹਦੀ ਸਿਹਤ ਡਾਊਨ ਹੋ ਜੂ ਹਨਾ।
ਹਾਂਜੀ ਹਾਂ,
ਇੱਕ ਬਾਈ ਦਾ ਤੁਸੀਂ ਤੁਹਾਨੂੰ ਕੈਮਰਾ ਘੁਮਾ ਦੇ ਗੁਰਪ੍ਰੀਤ, ਤੇ ਬਾਈ ਦਾ ਜਿਹੜਾ ਸਟਰਕਚਰ ਤਾਂ ਤਿਆਰ ਕੀਤਾ, ਬਰਾਂਡਾ ਤਿਆਰ ਕੀਤਾ, ਬਹੁਤ ਖੁੱਲ੍ਹਾ ਡੁੱਲਾ ਤੇ ਚੰਗਾ ਪੱਖਿਆਂ ਦਾ ਪ੍ਰਬੰਧ ਆ। ਤੇ ਜੇ ਮੱਝਾਂ ਥੋੜ੍ਹੀ ਜਿਹੀ ਖੁਸ਼ੀ ਫੀਲ ਕਰਨੀ ਆ ਤਾਂ ਹੀ ਉਹ ਕਰਨੀਆਂ ਨਾ ਵੀਰੇ।
ਚਲੋ ਠੀਕ ਹੈ ਜੀ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ ਬਾਈ ਲਖਵਿੰਦਰ ਟਾਈਮ ਦਿੱਤਾ।
ਧੰਨਵਾਦ ਵੀਰੇ, ਸਤਿ ਸ਼੍ਰੀ ਅਕਾਲ ਜੀ।